ਉਹ ਇਹਨਾਂ ਮਰਹੱਟਿਆਂ ਨਾਲੋਂ ਵੀ ਖਤਰਨਾਕ ਨੇ। ਵਿਲੀਅਮ ਪੁੱਛਦਾ, ਉਹ ਇਹਨਾਂ ਨਾਲੋਂ ਕਿਵੇਂ ਖਤਰਨਾਕ ਹੋ ਸਕਦੇ? ਇਹ ਇੰਨੇ ਜਿੱਦੀ ਗੁਰੀਲੇ ਮੈਦਾਨੇ ਜੰਗ ਵਿੱਚ ਲੜਨ ਲੱਗ ਪੈਣ, ਲੜ ਕੇ ਹਟਦੇ ਨੇ, ਮਰ ਕੇ ਹਟਦੇ ਨੇ, ਇਹਨਾਂ ਨੂੰ ਕੋਈ ਹਟਾ ਨਹੀਂ ਸਕਦਾ, ਮਰ ਕੇ ਹਟਣਗੇ, ਮਰਹੱਟੇ ਨੇ। ਤੇ ਜਿਹੜੇ punjab ਦੇ ਸਰਦਾਰ ਜਿਨ੍ਹਾਂ ਨੂੰ ਤੁਸੀਂ ਖਾਲਸੇ ਕਹਿੰਦੇ ਹੋ, ਇਹਨਾਂ ਨਾਲੋਂ ਵੀ ਖਤਰਨਾਕ ਹੋ ਕਿਉਂ? ਦੱਸਣ ਵਾਲੇ ਨੇ ਕਿਹਾ, ਲਾਰਡ ਵਿਲੀਅਮ, ਇਹ ਤਾਂ ਮਰ ਕੇ ਹਟ ਹੀ ਜਾਂਦੇ ਨੇ ਰਾਜਪੂਤ, ਗੁਰੂ ਗੋਬਿੰਦ ਸਿੰਘ ਦੇ ਖਾਲਸੇ ਤਾਂ ਮਰ ਕੇ ਵੀ ਨਹੀਂ ਹਟਦੇ, ਉਹ ਤਾਂ ਸੀਸ ਵੱਢਣ ਤੋਂ ਬਾਅਦ ਵੀ ਲੜਦੇ ਰਹਿੰਦੇ ਨੇ, ਉਹ ਨਹੀਂ ਮਰ ਕੇ ਹਟਦੇ, ਉਹ ਤਾਂ ਸਿਰ ਵੱਢਣ ਤੋਂ ਬਾਅਦ ਵੀ ਲੜਦੇ ਰਹਿੰਦੇ ਨੇ। ਉਹਨਾਂ ਦਾ ਇੱਕ ਸ਼ਹੀਦ ਬਾਬਾ ਦੀਪ ਸਿੰਘ ਹੋਇਆ, ਸੀਸ ਵੱਢਣ ਤੋਂ ਬਾਅਦ ਵੀ ਤਲੀ ਤੇ ਧਰ ਕੇ ਲੜਦਾ ਰਿਹਾ। ਸਾਧ ਸੰਗਤ, ਜਦੋਂ ਇੰਨੀ ਗੱਲ ਕਹੀ, ਅੰਗਰੇਜ਼ ਸਮਝ ਗਏ। ਤੁਹਾਨੂੰ ਇਹ ਯਾਦ ਹੋਏਗੀ ਹਿਸਟਰੀ, ਹਿੰਦੁਸਤਾਨ ਤੇ ਪੂਰਾ ਕਬਜ਼ਾ ਕਰਨ ਤੋਂ ਬਾਅਦ ਬਾਅਦ ਵਿੱਚ punjab ਦੀ ਵਾਰੀ ਆਈ ਹੈ, ਉਹਨੇ ਪਹਿਲਾਂ ਨਹੀਂ ਰਾਜ ਕੀਤਾ, ਸੰਧੀਆਂ ਕਰਦੇ ਰਹੇ ਪਹਿਲਾਂ ਸ਼ੇਰੇ punjab ਨਾਲ। ਸਭ ਤੋਂ ਅਖੀਰ ਵਿੱਚ punjab ਤੇ ਕਬਜ਼ਾ ਹੋਇਆ ਅੰਗਰੇਜ਼ਾਂ ਦਾ, ਬਾਕੀ ਇਲਾਕੇ ਉਹਨੇ ਸਭ ਪਹਿਲਾਂ ਦੱਬ ਲਏ। ਕਿਉਂ? ਇਹਨਾਂ ਸਿੱਖਾਂ ਕੋਲ ਬਾਣੀ ਤੇ ਬਾਣੇ ਦੀ ਤਾਕਤ ਹੈ। ਸਾਧ ਸੰਗਤ, ਆਪੋ ਆਪਣੇ ਘਰਾਂ ਵਿੱਚ ਬਾਣੀ ਪੜ੍ਹਨੀ ਸ਼ੁਰੂ ਕਰੋ। ਜਿਸ ਘਰ ਵਿੱਚ ਗੁਰੂ ਦੀ ਬਾਣੀ ਹੈ, ਉੱਥੇ ਬਾਣਾ ਵੀ ਰਹਿਣਾ ਹੈ। ਜਿਸ ਘਰ ਵਿੱਚ ਗੁਰੂ ਦੀ ਬਾਣੀ, ਉੱਥੇ ਬਾਣਾ ਰਹੇਗਾ। ਜਿੱਥੇ ਗੁਰੂ ਦੀ ਅੰਮ੍ਰਿਤ ਵੇਲਾ ਤੁਸੀਂ ਸੰਭਾਲ ਲਿਆ, ਉੱਥੇ ਅੰਮ੍ਰਿਤ ਦੀ ਦਾਤ ਰਹੇਗੀ। ਜਿਸ ਘਰ ਵਿੱਚ ਬਾਣੀ, ਉੱਥੇ ਬਾਣੇ ਦੀ ਤਾਕਤ। ਜਿੱਥੇ ਗੁਰੂ ਦੀ ਬਾਣੀ, ਉੱਥੇ ਗੁਰੂ ਦਾ ਵਾਸਾ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਜਿੱਥੇ ਗੁਰੂ ਦਾ ਵਾਸਾ, ਉੱਥੇ ਲੱਖਾਂ ਬਾਹਾਂ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੀਆਂ। ਆਪਣੇ ਘਰਾਂ ਵਿੱਚ ਬਾਣੀ ਪੜ੍ਹਨੀ ਸ਼ੁਰੂ ਕਰੋ। ਇਹ ਬੇਨਤੀ ਹੈ ਖਾਸ ਕਰਕੇ ਭੈਣਾਂ ਬੀਬੀਆਂ ਨੂੰ, ਜਦੋਂ ਸਵੇਰੇ ਉੱਠ ਕੇ ਤੁਸੀਂ ਚਾਹ ਪਾਣੀ ਬਣਾਉਣਾ, ਉਦੋਂ ਘੱਟੋ ਘੱਟ ਮੂਲ ਮੰਤਰ ਪੜ੍ਹ ਲਿਆ ਕਰੋ, waheguru ਕਹਿ ਲਿਆ ਕਰੋ, ਬਾਣੀ ਪੜ੍ਹਨੀ ਸ਼ੁਰੂ ਕਰੋ। ਬਾਣੀ ਪੜ੍ਹਨ ਵਾਲੀ ਮਾਈ ਦੀ ਕੁੱਖ ਤੋਂ ਜਨਮ ਲੈਣ ਵਾਲਾ ਬੱਚਾ ਭਗਤ ਵੀ ਹੋਏਗਾ, ਸੂਰਵੀਰ ਵੀ ਹੋਏਗਾ। ਗੁਰੂ ਦੀ ਤਾਕਤ ਆਪਣੇ ਆਪ ਤੁਹਾਡੇ ਅੰਦਰ ਵਰਤੇਗੀ। ਸਾਧ ਸੰਗਤ, ਇਹ ਦਿਨ ਮਨਾਉਣ ਦਾ ਤਾਂ ਫਾਇਦਾ ਹੈ ਜੇ ਆਪੋ ਆਪਣੇ ਘਰਾਂ 'ਚ ਬਾਣੀ ਪੜ੍ਹੋਗੇ। ਬਾਣੀ ਪੜ੍ਹ ਕੇ ਵੇਖੋ, ਤੁਹਾਡੇ ਬੱਚਿਆਂ ਨੂੰ ਖਤਰਾ ਨਹੀਂ ਰਹੇਗਾ ਨਸ਼ਿਆਂ ਦਾ। ਅੱਜ ਸਭ ਤੋਂ ਵੱਡਾ ਖਤਰਾ ਨਸ਼ਿਆਂ ਦਾ ਹੈ। ਇੱਕ ਇੱਕ ਪੁੱਤ ਹੈ, ਮੈਨੂੰ ਲੋਕ ਸੰਪਰਕ ਕਰਦੇ ਨੇ, ਜਿਹਨੂੰ ਇੱਕ ਵਾਰ ਉਹ ਟੀਕਾ ਜਿਹਾ ਲੱਗ ਜਾਂਦਾ ਨਾ, ਉਹ ਛੱਡਦਾ ਨਹੀਂ। ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਉਹਨਾਂ ਨੂੰ ਛੁਡਾ ਕੇ ਵੇਖਿਆ, ਫਿਰ ਉਹ ਵਿਚਾਰੇ ਨਸ਼ੇ ਤੇ ਲੱਗ ਜਾਂਦੇ। ਉਹ ਵਿਚਾਰੇ ਬੇਵਸ ਹੋ ਗਏ, ਉਹਨਾਂ ਦੇ ਬਲੱਡ ਵਿੱਚ ਕੋਈ ਜ਼ਹਿਰ ਇਦਾਂ ਦੀ ਟੀਕੇ ਨਾਲ ਚਲੀ ਗਈ, ਕਿ ਜਿਹਨੂੰ ਉਹ ਟੀਕਾ ਲੱਗ ਗਿਆ ਉਹ ਨਸ਼ਾ ਛੱਡਦਾ ਨਹੀਂ। ਮੇਰਾ ਵਿਸ਼ਵਾਸ ਹੈ, ਮਾਂ ਕੀ ਰਕਤ ਪਿਤਾ ਬਿਦ ਧਾਰਾ, ਜੇ ਮਾਂ ਦੇ ਖੂਨ ਨਾਲ ਬੱਚੇ ਦਾ ਖੂਨ ਬਣਦਾ, ਜਿਹੜੀ ਮਾਂ ਬਾਣੀ ਪੜ੍ਹ ਕੇ ਬੱਚੇ ਨੂੰ ਦੁੱਧ ਪਿਲਾਉਣ ਲੱਗ ਜਾਏਗੀ, ਆਪਣੇ ਛੋਟੇ ਬੱਚਿਆਂ ਨੂੰ ਜੋੜ ਲਓ, ਬਾਣੀ ਪੜ੍ਹੋ, ਮੇਰਾ ਵਿਸ਼ਵਾਸ ਹੈ ਉਹਨਾਂ ਦੀਆਂ ਰਗਾਂ ਵਿੱਚ ਕਲਗੀਆਂ ਵਾਲੇ ਦੀ ਬਖਸ਼ਿਸ਼ ਖੂਨ ਨਾਲ ਵਰਤਣ ਲੱਗ ਜਾਏਗੀ। ਅਸਰ ਨਹੀਂ ਹੋਏਗਾ ਮਾੜੀਆਂ ਚੀਜ਼ਾਂ ਦਾ। ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕਰੋ, ਤੁਹਾਨੂੰ ਗੁਰੂ ਨੇ ਲਿਖ ਕੇ ਦੇ ਦਿੱਤਾ, ਲਿਖ ਕੇ, ਇਹ ਤੋਂ ਉੱਪਰ ਹੋਰ ਕੀ ਹੋ ਸਕਦਾ? ਲਿਖ ਕੇ ਕੋਈ ਦਿੰਦਾ ਨਹੀਂ। ਦੁਬਾਰਾ ਕਿਸਾਨੀ ਅੰਦੋਲਨ ਫਿਰ ਤਾਂ ਸ਼ੁਰੂ ਹੋ ਰਿਹਾ ਵੀ ਲਿਖ ਕੇ ਨਹੀਂ ਦਿੱਤਾ ਸਰਕਾਰ ਨੇ। ਲਿਖਤ ਦੇਣ ਤੋਂ ਸਰਕਾਰ ਡਰਦੀ ਹੈ, ਲਿਖਤ ਕੋਈ ਬੰਦਾ ਵੀ ਨਹੀਂ ਦਿੰਦਾ, ਹਰ ਬੰਦਾ ਲਿਖਣ ਤੋਂ ਡਰਦਾ ਹੈ। ਮੇਰਾ ਗੁਰੂ ਲਿਖ ਕੇ ਤੁਹਾਨੂੰ ਦੇ ਗਿਆ। ਉਹ ਸਿੱਖੋ, ਰਹਿਤ ਵਿੱਚ ਰਹੋ, ਨਿਆਰੇ ਰਹੋ, ਬਾਣੀ ਪੜ੍ਹਿਓ, ਜਾਓ, ਸਾਰੀ ਤਾਕਤ ਤੁਹਾਡੇ ਨਾਲ। ਅੱਛਾ, ਮੈਂ ਕਈ ਵਾਰ ਇਹ ਬੇਨਤੀ ਕਹਿੰਦਾ ਹੁੰਦਾ, ਸਾਰੀ ਜਾਇਦਾਦ ਤਾਂ ਸਕਾ ਪਿਓ ਵੀ ਨਹੀਂ ਦਿੰਦਾ ਪੁੱਤ ਨੂੰ। ਦੱਸੋ, ਸਾਰੀ ਜਾਇਦਾਦ ਸਕਾ ਪਿਓ ਵੀ ਆਪਣੇ ਪੁੱਤ ਨੂੰ ਸਾਰੀ ਜਾਇਦਾਦ ਨਹੀਂ ਦਿੰਦਾ, ਥੋੜੀ ਬਹੁਤੀ ਆਪਣੇ ਨਾਮ ਰੱਖ ਲੈਂਦਾ, ਜਾਂ ਦੋ ਕਿੱਲੇ ਨਹੀਂ ਕਾਕਾ ਮੈਂ ਦੇਣੇ, ਇਹ ਮੈਂ ਬਾਅਦ ਚ ਲਵਾਉਂਗਾ। ਸਾਰੀ ਜਾਇਦਾਦ ਨਹੀਂ ਕੋਈ ਦਿੰਦਾ। ਮੇਰਾ ਕਲਗੀਆਂ ਵਾਲਾ ਸਾਰੀ ਜਾਇਦਾਦ ਲਿਖ ਕੇ ਦੇ ਗਿਆ। ਲਿਖ ਕੇ ਕਹਿ ਗਏ ਕਿ ਮੈਂ ਸਭ ਕੁਝ ਤੁਹਾਨੂੰ ਦੇ ਦਾਂਗਾ, ਪਰ ਇੱਕੋ ਹੀ ਸ਼ਰਤ ਹੈ। ਮਹਾਰਾਜ ਕੀ ਕਹਿੰਦੇ? ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਮੈਂ ਆਪਣੀ ਸਾਰੀ ਤਾਕਤ ਦਵਾਂਗਾ, ਤੁਸੀਂ ਨਿਆਰੇ ਰਹੋ। ਜਿਨ੍ਹਾਂ ਦੀ ਅੱਜ ਯਾਦ ਮਨਾ ਰਹੇ, ਬਾਬਾ ਦੀਪ ਸਿੰਘ ਜੀ ਨੂੰ ਸਾਰੀ ਤਾਕਤ ਦਿੱਤੀ ਗੁਰੂ ਗੋਬਿੰਦ ਸਿੰਘ, ਤਾਂ ਇਸ ਉਮਰ ਵਿੱਚ ਬੁਢੇਪੇ ਵਿੱਚ ਲੜੇ ਦੁਸ਼ਮਣ ਨਾਲ। ਅਠਾਰਾਂ ਸੇਰ ਦਾ ਖੰਡਾ ਐਵੇਂ ਨਹੀਂ ਕਹਿੰਦੇ ਖੜਕਾ ਦਿੱਤਾ, ਪਿੱਛੇ ਗੁਰੂ ਦੀ ਤਾਕਤ ਸੀ। ਕਲਗੀਆਂ ਵਾਲਾ ਲਿਖ ਕੇ ਦੇ ਗਿਆ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਨਿਆਰਾ ਕੀ ਹੈ? ਇਹ ਨਹੀਂ ਕਿ ਮਾੜਾ ਜਿਹਾ ਦੁੱਖ ਆਇਆ ਉੱਥੇ ਮੱਥਾ ਟੇਕ ਲਓ, ਉੱਥੇ ਮੱਥਾ ਟੇਕ ਲਓ, ਵੀਰਵਾਰ ਕਿਤੇ ਹੋਰ, ਮੰਗਲਵਾਰ ਹੋਰ, ਸ਼ਨੀਵਾਰ ਹੋਰ, ਸੋਮਵਾਰ ਹੋਰ, ਹਫ਼ਤੇ ਦੇ ਦਿਨ ਮੁੱਕ ਜਾਂਦੇ, ਸਾਡੇ ਮੱਥਾ ਟੇਕਣ ਵਾਲੀਆਂ ਜਗ੍ਹਾ ਨਹੀਂ ਮੁੱਕਦੀਆਂ। ਸਿੱਖ ਟੇਵੇ ਬਣਾਈ ਜਾਂਦੇ ਨੇ, ਸਿੱਖ ਹੱਥ ਵਿਖਾਈ ਜਾਂਦੇ ਨੇ, ਗੁਰੂ ਤੁਹਾਨੂੰ ਤਾਕਤ ਕਿੱਥੋਂ ਦੇਵੇ ਬਈ? ਨਿਆਰੇ ਰਹਿਣਾ ਪੈਂਦਾ। ਨਿਆਰਾ ਇਹ ਹੈ ਸੱਜਣਾ, ਜੋ ਮਰਜ਼ੀ ਹੋ ਜਾਏ ਤੈਨੂੰ ਗੁਰੂ ਤੇ ਵਿਸ਼ਵਾਸ ਹੋਵੇ। ਜਗਤ ਜੋਤ ਜਪੈ ਨਿਸਵਾਸਰ, ਇੱਕ ਬਿਨਾ ਮਨ ਨੈਕ ਨ ਅੰਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੋਰ, ਮੜੀ ਮਠ ਭੂਲ ਨ ਮਾਨੈ।
ਉਹ ਗਰੀਬ ਪਰਿਵਾਰਾਂ ਚੋਂ ਉਹਨੇ ਸਿੱਖੀ ਧਾਰਨ ਕੀਤੀ ਹੈ, ਚੜ੍ਹਦੀ ਕਲਾ ਵਾਲਾ ਸਿੱਖ ਬਣਿਆ ਹੈ। ਵਿਚਾਰਾ ਅਜੇ ਵੀ ਸਾਦੀ ਜੇ ਨੌਕਰੀ ਕਰਦਾ, ਪਰ ਉਹਦੀ ਚੜ੍ਹਦੀ ਕਲਾ ਵੇਖ ਕੇ ਨਾ ਮੇਰੇ ਹੱਥ ਜੁੜ ਗਏ ਵੀ ਹੈ ਵੀ ਚੜ੍ਹਦੀ ਕਲਾ ਹੈ ਤੇਰੇ ਕੋਲ। ਵੱਡੇ ਵੱਡੇ ਜ਼ਮੀਨਾਂ ਦੇ ਮਾਲਕ ਨਹੀਂ ਇੱਥੇ ਟਿਕ ਸਕੇ ਜਿੱਥੇ ਤੂੰ ਟਿਕ ਗਿਆ। ਉਹ ਕਹਿੰਦਾ ਭਾਈ ਸਾਹਿਬ ਜੀ, ਮੇਰੇ ਲੜਕੇ ਦੇ ਪੈਰ ਉੱਤੋਂ ਕੋਈ ਚੀਜ਼ ਲੰਘ ਗਈ ਐਕਸੀਡੈਂਟ 'ਚ। ਕਹਿੰਦਾ ਉਦੋਂ ਤਾਂ ਉਸ ਵਕਤ ਡਾਕਟਰਾਂ ਨੇ ਕਰਤਾ ਆਪਰੇਸ਼ਨ, ਉਹਦਾ ਪੈਰ ਸਹੀ ਨਹੀਂ ਹੋਇਆ। ਕਹਿੰਦਾ ਡਾਕਟਰ ਕਹਿੰਦੇ ਫਿਰ ਆਪਰੇਸ਼ਨ ਹੋਣਾ। ਤਾਂ ਫਿਰ ਉਹ ਡਾਕਟਰਾਂ ਨੇ ਇਹ ਗੱਲ ਕਹਿ ਦਿੱਤੀ ਵੀ ਭਾਈ ਸਾਹਿਬ ਜੀ, ਇਹ ਇਹਦਾ ਪੈਰ ਜਿਹੜਾ ਨਾ ਕਾਕੇ ਦਾ, ਇਹ ਮੋਹਰਿਓਂ ਵੱਢਣਾ ਪੈਣਾ, ਤੁਸੀਂ ਨਕਲੀ ਲਵਾ ਦਿਓ, ਇੰਨਾ ਕੁ ਚੀਜ਼ ਵੱਢਣੀ ਪੈਣੀ ਹੈ ਜੀ। ਕਹਿੰਦਾ ਅਸੀਂ ਪੀਜੀਆਈ ਤੋਂ ਇਲਾਜ ਕਰਾਉਂਦੇ, ਉਹਨਾਂ ਨੇ ਆਪਰੇਸ਼ਨ ਦੱਸਤਾ ਵੀ ਹੋਣਾ ਹੀ ਹੋਣਾ, ਹੁਣ ਉਹ ਤੋਂ ਉੱਪਰ ਤਾਂ ਕੋਈ ਫਿਰ ਹਸਪਤਾਲ ਕਿਹਨੂੰ ਦਿਖਾਵੇ, ਪੀਜੀਆਈ ਉਹ ਕਹਿੰਦੇ ਸਭ ਤੋਂ ਉੱਪਰ ਹੈ। ਕਹਿੰਦਾ ਉਹਨੇ ਸਾਨੂੰ ਆਪਰੇਸ਼ਨ ਦੀ ਤਰੀਕ ਦੇ ਦਿੱਤੀ, ਅਸੀਂ ਵੀ ਸਹਿਮਤ ਹੋ ਗਏ। ਤਾਂ ਕਈ ਬੰਦੇ ਰਿਸ਼ਤੇਦਾਰ ਕਹਿਣ ਲੱਗ ਪਏ ਪਤਾ ਨਹੀਂ ਕੀ ਗੱਲ ਹੈ, ਤੁਸੀਂ ਫਲਾਨੇ ਥਾਂ ਤੇ ਸੁੱਖਣਾ ਸੁੱਖ ਲਓ, ਉੱਥੇ ਆਹ ਕਰ ਲਓ। ਕਹਿੰਦਾ ਮੈਂ ਡਾਕਟਰਾਂ ਕੋਲ ਗਿਆ ਉੱਥੇ ਪੀਜੀਆਈ, ਉਹਨਾਂ ਨੂੰ ਕਿਹਾ ਜੀ ਮੈਂ ਹਜ਼ੂਰ ਸਾਹਿਬ ਜਾਣਾ। ਤਾਂ ਉਹ ਡਾਕਟਰ ਇੰਨਾ ਪਿਆਰ ਕਰਦੇ ਸੀ ਕਿ ਉਹ ਬੱਚਾ ਛੋਟਾ ਸੀ ਅਜੇ, ਉਹ ਕਹਿੰਦੇ ਕੋਈ ਨਹੀਂ ਸਰਦਾਰ ਜੀ, ਜੇ ਤੁਸੀਂ ਹਜ਼ੂਰ ਸਾਹਿਬ ਜਾਣਾ ਜਾਓ, ਕਿਸੇ ਨੂੰ ਵੀ ਨਾਲ ਘੱਲ ਦਿਓ, ਇਹ ਤਾਂ ਆਪਰੇਸ਼ਨ ਹੋਣਾ ਹੀ ਹੋਣਾ। ਕਹਿੰਦਾ ਅਸੀਂ ਤਰੀਕ ਵੀ ਆਪਰੇਸ਼ਨ ਦੀ ਲੈ ਲਈ, ਮੇਰਾ ਮਨ ਵਾਰ-ਵਾਰ ਅੰਦਰੋਂ ਕਵੇ ਹਜ਼ੂਰ ਸਾਹਿਬ ਜਾਣਾ। ਕਹਿੰਦਾ ਮੈਂ ਆਪਣੇ ਪਿਤਾ ਜੀ ਨੂੰ ਤੇ ਆਪਣੇ ਘਰ ਵਾਲੀ ਨੂੰ ਕਿਹਾ ਵੀ ਤੁਸੀਂ ਇਹਨੂੰ ਪੀਜੀਆਈ ਲੈ ਜਾਓ। ਆਪ ਕਹਿੰਦਾ ਮੈਂ ਹਜ਼ੂਰ ਸਾਹਿਬ ਚਲਾ ਗਿਆ। ਉਧਰ ਅਠਾਰਾਂ ਤਰੀਕ ਆਪਰੇਸ਼ਨ ਦੀ, ਉਧਰ ਅਠਾਰਾਂ ਤਰੀਕ ਨੂੰ ਮੈਂ ਹਜ਼ੂਰ ਸਾਹਿਬ ਪਹੁੰਚਿਆ ਹੋਇਆ ਸੀ। ਕਹਿੰਦਾ ਮੈਂ ਤਖਤ ਸਾਹਿਬ ਤੇ ਬਹਿ ਕੇ ਪਹਿਲਾਂ ਅਰਦਾਸ ਕਰਵਾਈ ਪ੍ਰਸ਼ਾਦ ਦੀ, ਉੱਥੇ ਬਹਿ ਕੇ ਮੂਲ ਮੰਤਰ ਕਰੀ ਗਿਆ ਵੀ ਆਪਰੇਸ਼ਨ ਸਹੀ ਹੋ ਜਾਏ, ਆਪਰੇਸ਼ਨ ਸਹੀ ਹੋ ਜਾਏ। ਤੇ ਕਹਿੰਦਾ ਮੈਂ ਡੇਢ ਦੋ ਘੰਟੇ ਉੱਥੇ ਜਿੰਨਾ ਕੁ ਮੇਰੇ ਤੋਂ ਬਹਿ ਕੇ ਮੂਲ ਮੰਤਰ ਹੋਇਆ ਮੈਂ ਕੀਤਾ ਤਖਤ ਸਾਹਿਬ। ਬਾਹਰ ਆ ਕੇ ਫਿਰ ਮੈਂ ਜਲ ਛਕ ਕੇ ਛਬੀਲ ਤੋਂ, ਕਹਿੰਦਾ ਫਿਰ ਮੈਂ ਆਪਣਾ ਮੋਬਾਈਲ ਖੋਲ੍ਹਿਆ ਤੇ ਕਹਿੰਦਾ ਮੈਂ ਕਿਹਾ ਘਰ ਵਾਲੀ ਨੂੰ ਪੁੱਛਾਂ ਵੀ ਆਪਰੇਸ਼ਨ ਹੋ ਗਿਆ। ਕਹਿੰਦਾ ਜਦੋਂ ਉਹਨਾਂ ਕਿਹਾ ਸੀ ਮੋਹਰਿਓਂ ਪੈਰ ਪੰਜਾ ਵੱਢਣਾ ਪੈਣਾ। ਕਹਿੰਦਾ ਜਦੋਂ ਮੈਂ ਫੋਨ ਲਾਇਆ ਘਰ ਵਾਲੀ ਨੂੰ, ਉਹਨੇ ਫੋਨ ਚੁੱਕ ਲਿਆ। ਕਹਿੰਦਾ ਮੈਂ ਕਿਹਾ ਆਪਰੇਸ਼ਨ ਹੋ ਗਿਆ। ਉਹ ਕਹਿੰਦੀ ਜੀ ਆਪਰੇਸ਼ਨ ਨਹੀਂ ਹੋਇਆ, ਤੁਹਾਡੀ ਮੈਂ ਡਾਕਟਰ ਨਾਲ ਗੱਲ ਕਰਾਉਣੀ ਹੈ, ਡਾਕਟਰ ਕਹਿੰਦੇ ਆਪਰੇਸ਼ਨ ਕਰਨ ਦੀ ਲੋੜ ਨਹੀਂ। ਕਹਿੰਦਾ ਮੈਂ ਡਾਕਟਰ ਨਾਲ ਗੱਲ ਕਰਾਂ। ਜਦੋਂ ਡਾਕਟਰ ਨਾਲ ਗੱਲ ਕਰਾਈ, ਉਹ ਕਹਿੰਦਾ ਹਰਜੀਤ ਸਿੰਘ ਵੀ ਤੇਰੇ ਲੜਕੇ ਦਾ ਆਪਰੇਸ਼ਨ ਕਰਨ ਦੀ ਲੋੜ ਨਹੀਂ, ਏਦਾਂ ਹੀ ਉਂਗਲਾਂ ਸਹੀ ਹੋ ਜਾਣੀਆਂ। ਅਸੀਂ ਜਦੋਂ ਆਪਰੇਸ਼ਨ ਥੀਏਟਰ 'ਚ ਇਹਨੂੰ ਲੈ ਕੇ ਗਏ, ਇਦਾਂ ਦੁਬਾਰਾ ਉਹ ਪੈਰ ਦੀਆਂ ਨਸਾਂ ਚੈੱਕ ਕੀਤੀਆਂ, ਉਹਦੇ ਐਕਸਰੇ ਕੀਤੇ, ਕਹਿੰਦਾ ਉਹ ਸੱਤਰ ਪਰਸੈਂਟ ਨਸਾਂ ਮੋਹਰਲੀਆਂ ਚੱਲ ਪਈਆਂ, ਪੰਜਾ ਕੱਟਣ ਦੀ ਲੋੜ ਨਹੀਂ ਹੈ, ਤੇਰੇ ਲੜਕੇ ਦੇ ਆਪਰੇਸ਼ਨ ਦੀ ਲੋੜ ਨਹੀਂ, ਪੈਰ ਠੀਕ ਹੋ ਜਾਣਾ। ਕਹਿੰਦਾ ਹੁਣ ਉਹਨੇ ਬੂਟ ਉਦਾਂ ਸਪੈਸ਼ਲ ਲਾਇਆ, ਪਰ ਪੈਰ ਨਹੀਂ ਮੋਹਰੋਂ ਕੱਟਣਾ ਪਿਆ, ਉਹ ਸਹੀ ਹੋ ਗਿਆ। ਭਾਈ ਇਹ ਤਾਂ ਬਹੁਤ ਛੋਟੀਆਂ ਛੋਟੀਆਂ ਗੱਲਾਂ ਆ।
ਜੇ ਗੁਰੂ ਤੇ ਵਿਸ਼ਵਾਸ ਰੱਖੋਗੇ, ਗੁਰੂ ਨਾਲ ਵਰਦਾ, ਪਰ ਸ਼ਰਤ ਇੱਕ ਹੈ, ਇੱਕ ਤੇ ਭਰੋਸਾ ਰੱਖੋ। ਇਹ ਨਹੀਂ ਵੀ ਇੱਧਰ ਵੀ ਹੱਥ ਦਿਖਾ ਲਿਆ, ਉੱਧਰ ਵੀ ਮੱਥਾ ਟੇਕ ਲਿਆ, ਉੱਧਰ ਵੀ ਟੇਕ ਲਿਆ, ਨਹੀਂ। ਇੱਕ ਤੇ ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨ ਅੰਨੈ, ਪੂਰਨ ਪ੍ਰੇਮ ਪਰਤੀ ਸਜੈ ਵਰਤ ਗੋਰ, ਮੜੀ ਮਠ ਭੂਲ ਨ ਮੰਨੈ, ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨੈ ਇੱਕ ਪਛਾਨੈ। ਇੱਕ ਤੇ ਭਰੋਸਾ ਰੱਖੋ, ਇੱਕ ਤੇ ਵਿਸ਼ਵਾਸ ਰੱਖੋ। ਰੋਜ਼ ਪੜ੍ਹਾਇਆ ਜਾਂਦਾ ਹੈ, ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ। ਗੁਰੂ ਤੇ ਭਰੋਸਾ ਰੱਖੋ, ਕਿਸੇ ਨੂੰ ਅੱਖ ਥੱਲੇ ਬਿਨਾਂ ਧਰ ਕੌਣ ਹੈ? ਤੈਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ, ਤੈਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ। ਗੁਰੂ ਫਿਰ ਲਾਜ ਰੱਖਦਾ ਲੋਕ ਵਿੱਚ ਵੀ, ਪਰਲੋਕ ਵਿੱਚ ਵੀ। ਕੋਈ ਗੁਰੂ ਤੇ ਭਰੋਸਾ ਰੱਖ ਕੇ ਵੇਖੇ। ਸਾਧ ਸੰਗਤ, ਜਿਹੜੇ ਕੰਮ ਨਹੀਂ ਵੀ ਹੋ ਸਕਦੇ ਉਹ ਵੀ ਹੁੰਦੇ ਨੇ। ਫਿਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਮੈਂ ਕਈ ਵਾਰ ਸੁਣਾਇਆ, ਇੱਕ ਸੱਜਣ ਗਏ, ਉਹ ਬੱਚੀ ਕਾਲਜ ਵਿੱਚ ਪ੍ਰੋਫੈਸਰ ਹੈ, ਅੱਠ ਸਾਲ ਉਹਦੇ ਵਿਆਹ ਨੂੰ ਹੋ ਗਏ, ਮੈਰਿਜ ਨੂੰ, ਉਹਨਾਂ ਦੇ ਬੱਚਾ ਨਹੀਂ ਹੋਇਆ, ਤੇ ਘਰ ਵਾਲਾ ਮੈਨੇਜਰ ਹੈ, ਹੁਣ ਤਾਂ ਉਹ ਤੋਂ ਵੀ ਉੱਪਰ ਉਹਦੀ ਪੋਸਟ ਹੈ, ਜੀ ਐਮ ਦੀ ਹੋ ਗਈ। ਤਾਂ ਉਹ ਜਦੋਂ ਅੱਠ ਸਾਲ ਉਹਨਾਂ ਦੇ ਔਲਾਦ ਨਾ ਨਾ ਹੋਈ, ਇੱਕ ਦਿਨ ਫੋਨ ਕਰਕੇ ਰੋਣ ਲੱਗ ਪਿਆ। ਮੈਂ ਉਹਨੂੰ ਕਿਹਾ ਰੋਂਦੇ ਕਿਉਂ? ਕਹਿੰਦੇ ਭਾਈ ਸਾਹਿਬ ਹੁਣ ਤਾਂ ਲੋਕ ਮਿਹਣੇ ਮਾਰਨ ਲੱਗ ਪਏ। ਮੈਂ ਕਿਹਾ ਕਿਹੜੀ ਗੱਲ ਦੇ? ਕਹਿੰਦਾ ਇੰਨੇ ਥਾਵਾਂ ਤੇ ਅਰਦਾਸ ਕਰਾਈ, ਸੁਣਦੇ ਤਾਂ ਹੈ ਨਹੀਂ ਮਹਾਰਾਜ, ਹੁਣ ਤਾਂ ਲੋਕੀ ਮਿਹਣੇ ਮਾਰਨ ਲੱਗ ਪਏ। ਕਹਿੰਦਾ ਹੁਣ ਤਾਂ ਸਰੀਕੇ ਵਾਲੇ ਅਸੀਂ ਗੱਲਾਂ ਕਰਦੇ ਸੁਣੇ ਵੀ ਲੈ ਲੱਖ ਰੁਪਈਏ ਦੇ ਘਰ ਵਾਲੀ ਤਨਖਾਹ ਲੈਂਦੀ ਹੈ, ਲੱਖ ਰੁਪਈਆ ਇਹ ਤਨਖਾਹ ਲੈਂਦਾ, ਇਹਨੇ ਕਿੱਥੇ ਲੈ ਜਾਣੇ ਪੈਸੇ, ਇਹਨਾਂ ਦੇ ਘਰ ਕਿਹੜਾ ਔਲਾਦ ਹੋਈ। ਉਹ ਕਹਿੰਦਾ ਅਸੀਂ ਇੰਨੀ ਪੜ੍ਹਾਈ ਕੀਤੀ ਹੈ, ਇੰਨੀ ਪੜ੍ਹਾਈਆਂ ਕਰਕੇ ਤਾਂ ਇੱਥੇ ਤਨਖਾਹ ਉਦਾਂ ਹੀ ਥੋੜ੍ਹੀ ਕੋਈ ਦਿੰਦਾ। ਜੇ ਮੇਰੇ ਘਰ ਵਾਲੀ ਪ੍ਰੋਫੈਸਰ ਆ, ਮੈਂ ਮੈਨੇਜਰ ਆ, ਤਾਂ ਮਿਹਨਤ ਪੜ੍ਹਾਈ ਕੀਤੀ ਤਾਂ ਹੀ ਹੈ। ਪਰ ਕਹਿੰਦਾ ਸਾਡੀ ਤਨਖਾਹ ਵੱਲ ਵੇਖਣ ਲੱਗ ਪਏ, ਇਹਨਾਂ ਦੇ ਕਿਹੜਾ ਔਲਾਦ ਹੋਣੀ, ਕਿਹਦੇ ਲਈ ਇੰਨਾ ਪੈਸਾ? ਤਾਂ ਉਹ ਰੋਣ ਲੱਗ ਪਿਆ। ਉਹਨੇ ਆਪਣੇ ਘਰ ਵਾਲੀ ਨੂੰ ਫੋਨ ਫੜਾਇਆ, ਉਹ ਵੀ ਰੋਵੇ। ਮੈਂ ਉਹਨੂੰ ਕਿਹਾ ਬੇਟੇ ਰੋਈਦਾ ਨਹੀਂ, ਗੁਰੂ ਤੇ ਭਰੋਸਾ ਰੱਖੋ, ਕੱਲ ਦੋਵੇਂ ਜਣੇ ਆਓ, ਆਪਾਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਚੋਂ ਮੰਗਦੇ, ਕਿਹੜੀ ਚੀਜ਼ ਹੈ ਜਿਹੜੀ ਉੱਥੋਂ ਨਹੀਂ ਮਿਲਦੀ? ਉੱਥੋਂ ਤਾਂ ਸਭ ਕੁਝ ਮਿਲਦਾ। ਸਿੱਖ ਨੇ ਹੋਰ ਕਿਹਦੇ ਤੋਂ ਮੰਗਣਾ? ਆਪਣੇ ਗੁਰੂ ਤੇ ਭਰੋਸਾ ਰੱਖ ਕੇ ਗਲ 'ਚ ਪਰਨਾ ਪਾ ਕੇ ਮੰਗੇ, ਇਹ ਹੋਏ ਨਹੀਂ ਸਕਦਾ ਨਾ ਮਿਲੇ। ਇਸ ਘਰ ਚੋਂ ਰੋਜ਼ ਆਵਾਜ਼ ਆਉਂਦੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ? ਰੋਜ਼ ਤਾਂ ਪਾਤਸ਼ਾਹ ਪੜ੍ਹਾਉਂਦੇ ਨੇ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ। ਉਹਦੇ ਘਰ ਵਿੱਚ ਤਾਂ ਸਭ ਕੁਝ ਹੈ, ਕਿਉਂ ਨਹੀਂ ਦੇਗਾ? ਉਹ ਦੋਵੇਂ ਜਣੇ ਆ ਗਏ, ਸਵੇਰੇ ਚਾਰ ਵਜੇ ਸੁੱਖ ਤੇ ਪਹੁੰਚ ਗਏ ਲੁਧਿਆਣੇ। ਪੈਰਾਂ 'ਚ ਜੋੜਾ ਨਹੀਂ ਪਾਇਆ। ਮੈਂ ਉਹਨੂੰ ਕਿਹਾ ਨੰਗੇ ਪੈਰੀਂ ਜੋੜਾ ਬਾਹਰ ਕਿਉਂ ਖੋਲਤਾ? ਕਹਿੰਦੇ ਨਹੀਂ ਨਹੀਂ ਭਾਈ ਸਾਹਿਬ, ਘਰੋਂ ਨਹੀਂ ਪਾ ਕੇ ਆਏ। ਮੈਂ ਕਿਉਂ? ਅੱਖਾਂ ਭਰ ਲਈਆਂ। ਕਹਿੰਦੇ ਅੱਜ ਮੰਗਣ ਚੱਲੇ ਸੀ, ਮੰਗਣ ਜਾਣਾ ਗੁਰੂ ਰਾਮਦਾਸ ਮਹਾਰਾਜ। ਦੇਖੋ ਭਾਵਨਾ ਦੀ ਲੋੜ ਹੈ। ਗੁਰਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਦਵਾਰ ਦਿਖਾਇਆ। ਉਹ ਭਾਵਨਾ ਨਾਲ ਆਏ, ਗੱਡੀ ਵਿੱਚ ਚਲੇ ਗਏ। ਸਾਰਾ ਦਿਨ ਉੱਥੇ ਦੋ ਢਾਈ ਘੰਟੇ ਸੇਵਾ ਕੀਤੀ, ਅਰਦਾਸ ਕਰਾਈ। ਫਿਰ ਮੈਂ ਬਾਬਾ ਬੁੱਢਾ ਸਾਹਿਬ ਦੇ ਉਹਨਾਂ ਨੂੰ ਲੈ ਗਿਆ। ਮੈਂ ਕਿਹਾ ਇੱਥੇ ਜਾਮਨੀ ਪਾਓ, ਅਰਦਾਸ ਕਰਾ। ਬਾਬਾ ਬੁੱਢਾ ਸਾਹਿਬ ਦੇ ਅਰਦਾਸ ਕਰਾਈ, ਪਾਤਸ਼ਾਹ ਦੀ ਕਿਰਪਾ ਹੋ ਗਈ। ਅੱਠ ਸਾਲ ਡਾਕਟਰ ਜਵਾਬ ਦਿੰਦੇ ਰਹੇ, ਤੁਹਾਡੇ ਨਹੀਂ ਬੱਚਾ ਹੋਣਾ। ਹੁਣ ਮਹਾਰਾਜ ਦੀ ਕਿਰਪਾ ਹੋਈ, ਡੇਢ ਮਹੀਨੇ ਬਾਅਦ ਹੀ ਉਦੋਂ ਮੈਨੂੰ ਫੋਨ ਆ ਗਿਆ। ਕਹਿੰਦੇ ਭਾਈ ਸਾਹਿਬ ਸਾਡੀਆਂ ਰਿਪੋਰਟਾਂ ਪੋਜ਼ਿਟਿਵ ਹੋ ਗਈਆਂ। ਮੈਂ ਕਿਹਾ ਸਭ ਕੁਝ ਹੁਣ ਪੋਜ਼ਿਟਿਵ ਹੋਣਾ, ਗੁਰੂ ਤੇ ਭਰੋਸਾ ਰੱਖੋ, ਤੁਸੀਂ ਵਿਸ਼ਵਾਸ ਰੱਖੋ ਗੁਰੂ ਤੇ, ਬਸ ਬਾਣੀ ਪੜੋ। ਰਿਪੋਰਟਾਂ ਪੋਜ਼ਿਟਿਵ ਆ ਗਈਆਂ, ਪਾਤਸ਼ਾਹ ਦੀ ਨਜ਼ਰ ਹੋ ਗਈ, ਬੱਚਾ ਕੰਸੀਡ ਹੋ ਗਿਆ, ਉਹਦੀ ਪਰਵਰਿਸ਼ ਪੇਟ ਵਿੱਚ ਗਰਭ ਵਿੱਚ ਹੋਣ ਲੱਗ ਪਈ। ਉਹ ਜੋ ਦਵਾਈ ਦਾਰੂ, ਤੁਹਾਨੂੰ ਪਤਾ ਅੱਜ ਕੱਲ੍ਹ ਕਾਰਡ ਬਣ ਜਾਂਦੇ ਨੇ, ਟੈਸਟ ਹੁੰਦੇ ਨੇ, ਸਕੈਨਾਂ ਹੁੰਦੀਆਂ ਨੇ, ਚੱਲਦਾ ਰਿਹਾ। ਗੁਰੂ ਪਾਤਸ਼ਾਹ ਦੀ ਨਜ਼ਰ ਹੋਈ ਤਾਂ ਉਹਨਾਂ ਮੈਨੂੰ ਕੁਝ ਮਹੀਨਿਆਂ ਬਾਅਦ ਵਧਾਈ ਦੀ ਖਬਰ ਦਿੱਤੀ। ਕਹਿੰਦੇ ਭਾਈ ਸਾਹਿਬ ਅਸੀਂ ਘਰ ਆਉਣਾ। ਮੈਨੂੰ ਕਿਹਾ ਕੋਈ ਗੱਲ ਨਹੀਂ, ਆ ਜਾਇਓ ਜਦੋਂ ਤੁਸੀਂ ਤੁਹਾਨੂੰ ਟਾਈਮ ਲੱਗਾ। ਉਹ ਥੋੜੇ ਦਿਨਾਂ ਬਾਅਦ ਆਏ। ਫਿਰ ਹੈਰਾਨੀ ਪਤਾ ਕੀ ਹੋਈ, ਸਾਰਾ ਪਰਿਵਾਰ ਆਇਆ, ਮਠਿਆਈ ਦਾ ਵੀ ਡੱਬਾ ਚੁੱਕਿਆ। ਇੱਕ ਬੱਚਾ ਉਹ ਪ੍ਰੋਫੈਸਰ ਨੇ, ਬੀਬੀ ਨੇ ਚੱਕਿਆ ਹੋਇਆ, ਇੱਕ ਬੱਚਾ ਉਹਦੇ ਘਰ ਵਾਲੇ ਨੇ ਚੁੱਕਿਆ, ਮੈਨੇਜਰ ਨੇ। ਮੈਂ ਕਿਹਾ ਦੋ ਬੱਚੇ ਕਿੱਦਾਂ? ਕਹਿੰਦੇ ਭਾਈ ਸਾਹਿਬ ਤੁਹਾਨੂੰ ਅਸੀਂ ਦੱਸਿਆ ਨਹੀਂ, ਜੋੜੇ ਹੋ ਗਏ। ਕਹਿੰਦੇ ਤੁਹਾਨੂੰ ਦੱਸਿਆ ਨਹੀਂ ਅਸੀਂ। ਅਸੀਂ ਕਿਹਾ ਚਲੋ ਭਾਈ ਸਾਹਿਬ ਨੂੰ ਹੁਣ ਜਾ ਕੇ ਸਰਪ੍ਰਾਈਜ਼ ਦੇਣਾ। ਕਹਿੰਦੇ ਸਾਨੂੰ ਡਾਕਟਰਾਂ ਨੇ ਦੱਸਤਾ ਸੀ ਦੋਵੇਂ ਟਵਿੰਸ ਨੇ, ਜੋੜੇ ਹੋ ਗਏ, ਇੱਕ ਪੁੱਤਰ ਇੱਕ ਧੀ। ਉਹ ਸੱਜਣੋ ਇੱਕ ਮੰਗੋ ਗੁਰੂ ਰਾਮਦਾਸ ਦੋ ਦੋ ਦਿੰਦਾ। ਲੋੜ ਤਾਂ ਵਿਸ਼ਵਾਸ ਦੀ ਆ, ਕੋਈ ਭਰੋਸਾ ਤਾਂ ਰੱਖੇ। ਜੇ ਇੱਥੇ ਅਰਦਾਸ ਕਰਾ ਕੇ ਮੰਗਲਵਾਰ ਹੋਰ, ਵੀਰਵਾਰ ਹੋਰ, ਸ਼ਨੀਵਾਰ ਹੋਰ, ਵੀ ਗੁਰੂ ਕੀ ਕਰੇ? ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ। ਜੇ ਸਾਡੇ 'ਚ ਕਮੀ ਹੈ ਗੁਰੂ ਕੀ ਕਰੇ? ਭਰੋਸਾ ਰੱਖੋ ਗੁਰੂ ਤੇ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਫਿਰ ਜੋ ਮੰਗ ਲਓਗੇ ਉਹ ਮਿਲਦਾ। ਇੱਕ ਵਾਰ ਚਿੱਤ ਜੋੜ ਕੇ ਵਿਸ਼ਵਾਸ ਨਾਲ ਪੜੋ।
ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ,
ਜੋ ਮੰਗੈ ਠਾਕੁਰ
ਸੋਈ ਸੋਈ ਦੇਵੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ।
ਅੱਛਾ ਬਈ, ਤੁਸੀਂ ਚਾਹ ਕੌਫੀ ਪੀਤੀ ਬਾਹਰ? ਚਾਹ ਪੀਤੀ ਸਾਰਿਆਂ ਨੇ? ਬੀਬੀਓ ਪੀਤੀ ਹੈ? ਤੁਸੀਂ ਪੀਤੀ ਭਾਈ? ਜੇ ਪੀਤੀ ਫਿਰ ਗੱਜ ਕੇ ਬੋਲੋ। ਜਦੋਂ ਕੋਈ ਖਾਧਾ ਪੀਤਾ ਹੋਵੇ ਨਾ ਫਿਰ ਗੱਜ। ਅੱਛਾ, ਜਿਨੀ ਨਕਲੀ ਜਿਹੀਆਂ ਚੀਜ਼ਾਂ ਖਾਧੀਆਂ ਪੀਤੀਆਂ ਹੁਣ ਉਹ ਬੋਲਦੇ ਵੇਖੇ ਤੁਸੀਂ? ਕਹਿੰਦੇ ਉਹ ਬੰਦਾ ਚੁੱਪ ਹੀ ਨਹੀਂ ਕਹੋ, ਕਹਿੰਦੇ ਇਹਨੇ ਪੀਤੀ ਹੋਈ। ਉਹ ਤੁਸੀਂ ਤਾਂ ਕੌਫੀ ਪੀਤੀ, ਗੁਰੂ ਦੇ ਦਰ ਤੇ ਆਏ, ਚਾਹ ਪਾਣੀ ਪੀਤਾ, ਛਕਿਆ, ਗੱਜ ਕੇ ਬੋਲੋ ਹੁਣ ਦੋ ਮਿੰਟ, ਕਹੋ ਇੱਕ ਵਾਰ।
ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਸੋਈ ਸੋਈ ਦੇਵੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ। ਜੋ ਮੰਗੈ ਵਾਹ ਵਾਹ, ਜੋ ਮੰਗੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ, ਨਾਨਕ ਦਾਸ ਮੁਖ ਤੇ ਇਹਾ ਹੁਆ ਸਚ ਹੋਵੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਇਹਾ ਹੁਆ ਸਚ। ਜੋ ਮੰਗੈ ਠਾਕੁਰ, ਜੋ ਮੰਗੈ ਠਾਕੁਰ ਆਪਣੇ ਤੇ।
ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਪਾਤਸ਼ਾਹ ਦੀ ਨਦਰ ਕਿਰਪਾ। ਭਾਈ ਜੇ ਬਜ਼ੁਰਗਾਂ ਦੀ ਚਲਾਈ ਰੀਤ ਉੱਤੇ ਅੱਜ ਤੱਕ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਨੇ, ਪਾਤਸ਼ਾਹ ਨੇ ਰੰਗ ਭਾਗ ਵੀ ਬਹੁਤ ਲਾਏ। ਮੈਂ ਪਿਛਲੇ ਮਹੀਨੇ ਗੁਜਰਾਤ ਵਿੱਚ ਇਹਨਾਂ ਕੋਲ ਜਾਮਨਗਰ ਜਾ ਕੇ ਆਇਆ। ਸਤਿਗੁਰ ਦੀ ਨਦਰ ਕਿਰਪਾ, ਵਡਿਆਈਆਂ ਨਾਲ ਵਡਿਆਈਆਂ ਨੇ, ਸ਼ੋਹਰਤਾਂ ਨੇ, ਇੱਜ਼ਤ ਪੱਤ ਹੈ ਔਰ ਸਾਧ ਸੰਗਤ ਕਾਰੋਬਾਰ ਵੀ ਹੈ, ਸਭ ਕੁਝ ਗੁਰੂ ਨੇ ਬਖਸ਼ਿਆ। ਉਹ ਠੀਕ ਹੈ, ਕਈ ਵਾਰ ਅਸੀਂ ਲੋਕ ਨਹੀਂ ਰੱਜਦੇ, ਬੰਦਾ ਮਨ ਨੂੰ ਕਹਿੰਦਾ ਵੀ ਮਿਲ ਜਾ ਵੀ ਮਿਲ ਜਾਏ, ਪਰ ਰੱਬ ਨੇ ਬਹੁਤ ਕੁਝ ਦਿੱਤਾ। ਆ ਸੋਭਾ ਸਤਿਕਾਰ ਪੂਰਾ ਇਲਾਕਾ ਤੁਸੀਂ ਭਾਵਨਾ ਨਾਲ ਜੁੜੇ ਹੋ। ਸਤਿਗੁਰੂ ਸਾਰੇ ਪਰਿਵਾਰਾਂ ਨੂੰ, ਇਹਨਾਂ ਨੂੰ, ਭਰਾਵਾਂ ਨੂੰ, ਭਤੀਜਿਆਂ ਨੂੰ, ਬਜ਼ੁਰਗਾਂ ਨੂੰ ਆਪਸ ਵਿੱਚ ਪਰਸਪਰ ਪਿਆਰ ਬਖਸ਼ਣ।